ਸਾਰੀ ਗੁਰਸੰਗਤ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਦਰਬਾਰ ਵਿੱਚ ਸਜਣ ਦੀ ਕਿਰਪਾਲਤਾ ਕਰੋ। ਸਵਾਮੀ ਜੀ ਦਾ ਸਰੂਪ ਬਾਬਾ ਪਰਮਜੋਤ ਸਿੰਘ ਜੀ, ਸਾਡੇ ਹਰ ਇੱਕ ਦਿਲ ਤੇ ਰਾਜ ਕਰਨ ਵਾਲੇ, ਨਜ਼ਰਾਂ ਨਾਲ ਪਿਆਰ ਬਖਸ਼ਣ ਵਾਲੇ, ਆਉਣ ਸਾਰ ਚਰਨ ਧੂੜ ਸੇਵਕ ਜਥੇ ਨੂੰ ਨਮਾਜ਼ਦੇ ਨੇ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਦੇ ਨੇ। ਅਰਦਾਸ ਹੈ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ, ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਭਗਵਾਨ, ਚੜ੍ਹਦੀ ਕਲਾ ਵਾਲੇ ਜੀਵਨ ਦੇ, ਅਰੋਗਤਾ, ਲੰਮੀ ਆਰਜ਼ੂ, ਗੁਰ ਸੰਗਤਾਂ ਨਾਲ ਪਿਆਰ ਅਥਾਹ ਬਖਸ਼ਿਸ਼ ਕਰਨ। ਨਾਲ ਆਏ ਨਵਜੋਗ ਸਿੰਘ ਜੀ, ਦੂਸਰੇ ਸੁਪੁੱਤਰ ਸਤਿਗੁਰਾਂ ਦੇ, ਉਹਨਾਂ ਵੱਲੋਂ ਵੀ ਆਸ਼ੀਰਵਾਦ ਆਇਆ। ਸਾਰੀ ਗੁਰਸੰਗਤ ਇੱਕ ਵਾਰ ਰਸਨਾ ਪਵਿੱਤਰ ਕਰੋ, ਦਿਓ ਪਿਆਰ ਦਾ ਸਬੂਤ, ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਆਓ ਗੁਰਸੰਗਤ ਜੀ, ਮੈਂ ਬੇਨਤੀ ਕਰਦਾ ਸੀ, ਦਿੱਲੀ ਦੇ ਤਖਤ ਤੇ ਖੜ ਕੇ ਬਿਆਨ ਕਰਦੇ, ਰੋਕ ਲੈ ਜਲਾਲਦੀਨ। ਉਹ ਕਹਿੰਦਾ, ਜਿਹਦੇ ਪਿਤਾ ਨੂੰ ਤੁਸੀਂ ਚਾਂਦਨੀ ਚੌਕ 'ਚ ਜਿਹਦਾ ਸੀਸ ਕਲਮ ਕੀਤਾ ਹੈ, ਉਹਦਾ ਪੁੱਤਰ ਹੈ ਉਹ। ਸਤਵੰਤੀ ਦੇਵੀ ਮਾਤਾ ਗੁਜਰੀ, ਉਹ ਰੋਕ ਵੀ ਸਕਦੀ ਸੀ, ਨੌਵੇਂ ਪਾਤਸ਼ਾਹ ਨੂੰ ਕਹਿ ਵੀ ਸਕਦੀ ਸੀ ਵੀ ਦਿੱਲੀ ਨਾ ਜਾਏ। ਨਹੀਂ, ਜੇ ਆ ਸਾਡੀਆਂ ਭੈਣਾਂ ਬੈਠੀਆਂ ਨੇ, ਜੇ ਕਿਤੇ ਮਾਤਾ ਗੁਜਰੀ ਜੀ ਨੌਵੇਂ ਪਾਤਸ਼ਾਹ ਨੂੰ ਸ਼ਹਾਦਤ ਦੇਣ ਵਾਸਤੇ ਨਾ ਭੇਜਦੇ, ਅੱਜ ਇਹਨਾਂ ਦੇ ਸਿਰਾਂ ਦੇ ਤਾਜ ਸਲਾਮਤ ਨਾ ਹੁੰਦੇ। ਇਹ ਉਹਦੀ ਦੇਣ ਹੈ। ਮਾਤਾ ਗੁਜਰੀ ਵਰਗੀ ਦੇਵੀ, 9 ਕਰੋੜ ਦੇਵੀਆਂ ਚੋਂ ਸਰਮੌਰ ਸ਼੍ਰੋਮਣੀ ਦੇਵੀ ਹੈ ਤਾਂ ਮਾਤਾ ਗੁਜਰੀ ਹੈ। ਲਓ, ਮੈਂ ਬੇਨਤੀ ਕਰਦਾ ਸੀ, ਤੁਹਾਡੇ ਚਰਨਾਂ 'ਚ ਸੁਣਿਓ। ਆਵਾਜ਼ ਦਿੱਤਾ, ਕਹਿੰਦਾ ਦੇਖੀਂ ਹੋਸ਼ ਕਰ। ਉਹ ਨਹੀਂ ਮੰਨਿਆ। ਦਿਲ ਔਰ ਦਿਮਾਗ ਦੇ ਉੱਤੇ ਇੱਕੋ ਹੀ ਗੱਲ ਸੀ ਵੀ ਮੇਰੇ ਭਣੋਈਏ ਨੂੰ, ਪੀਰ ਬੁੱਧੂ ਸ਼ਾਹ ਨੂੰ। ਸਾਡੇ ਬਹੁਤ ਹੀ ਸਤਿਕਾਰਯੋਗ, ਸਨਮਾਨਯੋਗ ਇਸ ਦਰਬਾਰ ਦੇ ਪ੍ਰਧਾਨ ਸਾਹਿਬ ਅਜੈਬ ਸਿੰਘ ਜੀ ਆਉਣ ਸਾਰ ਸਵਾਮੀ ਜੀ ਦੇ ਨਾਮ ਉੱਪਰ ਚਰਨ ਧੂੜ ਸੇਵਕ ਜਥੇ ਨੂੰ ਨਮਾਜ਼ਦੇ। ਸਵਾਮੀ ਜੀ ਕਿਰਪਾ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਸਾਰੀ ਗੁਰਸੰਗਤ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਆ ਸੁਣਿਓ, ਦਿੱਲੀ ਦਰਬਾਰ ਦੇ ਤਖਤ ਵਿੱਚ ਹੰਕਾਰ ਦਾ ਭਰਿਆ ਸੈਦ ਖਾਂ ਜਰਨਲ ਖੜਾ ਹੈ, ਆਵਾਜ਼ਾਂ ਦਿੰਦਾ ਹੈ, ਜਿਉਂਦਾ ਬੰਨ੍ਹ ਕੇ ਤੁਹਾਡੇ ਪੇਸ਼ ਕਰ ਦੂੰਗਾ। ਉਹਨੇ ਆਵਾਜ਼ ਦਿੱਤਾ, ਕਹਿੰਦਾ ਫੜਿਆ ਨਹੀਂ ਜਾਣਾ, ਰੱਬ ਨਾਲ ਟੱਕਰ ਲਾਉਣੀ ਬਹੁਤ ਮੁਸ਼ਕਲ ਹੈ, ਬੰਦੇ ਨਾਲ ਬੰਦਾ ਲੜ ਸਕਦਾ ਹੈ। ਲਓ ਪਿਆਰਿਓ, ਫਿਰ ਇਤਿਹਾਸ ਦੱਸਦਾ ਹੈ, ਕਹਿੰਦੇ 5000 ਜਵਾਨ, ਚੰਗੇ ਚੰਗੇ ਘੋੜੇ, ਹਾਥੀ, ਅਸਲਾ, ਤੋਪਾਂ, ਬਰੂਦ, ਚੰਗੇ ਚੰਗੇ ਨੌਜਵਾਨ ਪਠਾਨ ਲੈ ਕੇ 5000 ਦਾ ਜੱਥਾ ਚੱਲਿਆ ਦਿੱਲੀ ਦੇ ਤਖਤ ਤੋਂ। ਧੂੜਾਂ ਉਡਾਉਂਦੇ ਆਉਂਦੇ ਨੇ, ਦਗੜ ਦਗੜ ਘੋੜਿਆਂ ਦੀਆਂ ਆਵਾਜ਼ਾਂ ਪੌੜਾਂ ਦੀਆਂ। ਦਿੱਲੀ ਤੋਂ ਚੱਲੇ, ਅੰਬਾਲੇ ਦੇ ਨੇੜੇ ਸੰਢੌਰਾ ਪਿੰਡ ਹੈ। ਆ ਸੁਣਿਓ ਹੁਣ, ਸੰਢੌਰੇ ਪਿੰਡ ਕੌਣ ਰਹਿੰਦੇ? ਪੀਰ ਬੁੱਧੂ ਸ਼ਾਹ, ਉਹਦੀ ਭੈਣ ਨਸੀਰਾਂ। ਪੀਰ ਬੁੱਧੂ ਸ਼ਾਹ ਵੀ ਸੱਚਖੰਡ ਨੂੰ ਚਲਿਆ ਗਿਆ, ਸ਼ਹੀਦ ਹੋ ਗਿਆ ਗੁਰੂ ਦੇ ਨਾਲ। ਪੁੱਤਰ ਵੀ ਭਾਣਜੇ ਵੀ ਸ਼ਹੀਦ ਹੋ ਗਏ, ਇੱਕ ਭੈਣ ਨਸੀਰਾਂ ਕੱਲੀ। ਜਦੋਂ ਸੰਢੌਰੇ ਪਿੰਡ ਚ ਆਇਆ, ਮਨ ਵਿੱਚ ਵਿਚਾਰ ਆ ਗਈ, ਕਹਿੰਦਾ ਜਾਂਦਾ ਜਾਂਦਾ ਭੈਣ ਨੂੰ ਨਾ ਮਿਲ ਜਾ, ਉਹਨੂੰ ਦੱਸ ਕੇ ਜਾਵਾਂ ਜਿਹਦੀ ਖਾਤਰ ਤੇ ਸਿਰ ਦਾ ਤਾਜ ਵਾਰਤਾ, ਪੁੱਤਰ ਵਾਰਤੇ ਪ੍ਰਾਣਾਂ ਤੋਂ ਪਿਆਰੇ, ਮੈਂ ਉਹਨੂੰ ਫੜਨ ਵਾਸਤੇ ਚੱਲਿਆ, ਬੰਨ੍ਹ ਕੇ ਇੱਥੋਂ ਦੀ ਲੈ ਕੇ ਜਾਵਾਂਗਾ। ਅੰਦਰ ਭੈਣ ਨਸੀਰਾਂ ਕਮਰੇ ਵਿੱਚ ਕੁੰਡੀ ਲਾ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਆਵਾਜ਼ਾਂ ਦਿੰਦੀ ਹੈ, ਕਲਗੀਧਰ ਪਾਤਸ਼ਾਹ ਮੈਨੂੰ ਆਪ ਦੀ ਰਜ਼ਾ ਵਿੱਚ ਰੱਖੀਂ, ਮੈਨੂੰ ਡੋਲਣ ਨਾ ਦੇਵੀਂ, ਮੇਰੇ ਸਿਰ ਦਾ ਤਾਜ ਚਲਿਆ ਗਿਆ, ਮੇਰੇ ਪੁੱਤਰ ਚਲੇ ਗਏ, ਕੋਈ ਗੱਲ ਨਹੀਂ, ਪਰ ਮੈਨੂੰ ਆਪ ਦੀ ਰਜ਼ਾ ਵਿੱਚ ਰੱਖੀਂ। ਉਹ ਭਗਵਾਨ ਦੇ ਗੁਣ ਗਾ ਰਹੀ ਹੈ। ਇਧਰੋਂ ਸੈਦ ਖਾਂ ਜਰਨਲ ਉਤਰਿਆ ਘੋੜੇ ਤੋਂ, ਹੱਥ ਵਿੱਚ ਖੰਡਾ ਮਿਆਨ ਚੋਂ ਖਿੱਚਿਆ ਹੋਇਆ, ਬੜੇ ਬੜੇ ਫੌਜੀ ਬੂਟ ਪਾਏ ਹੋਏ, ਜੰਗੀ ਵਰਦੀ ਪਾਈ ਹੋਈ, ਹੰਕਾਰ ਦੇ ਭਰੇ ਨੇ। ਜਾ ਕੇ ਲੱਤ ਮਾਰੀ ਦਰਵਾਜ਼ੇ ਤੇ, ਦਰਵਾਜ਼ਾ ਖੁੱਲਿਆ, ਆਵਾਜ਼ ਦਿੱਤਾ, ਐ ਭੈਣ ਨਸੀਰਾਂ। ਉਹ ਕਮਰੇ ਵਿੱਚ ਬੈਠੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਨਾਲ ਜੁੜੀ ਹੋਈ, ਉਹਦੀ ਸੁਰਤੀ ਖਿੰਡ ਗਈ। ਉਹਨੇ ਦੇਖਿਆ ਵੀ ਕੌਣ ਮੈਨੂੰ ਭੈਣ ਦੀਆਂ ਆਵਾਜ਼ਾਂ ਦਿੰਦਾ ਹੈ, ਕੌਣ ਆ ਗਿਆ ਮੇਰਾ ਵੀਰ। ਲਓ ਪਿਆਰਿਓ, ਖੋਲਿਆ ਗੇਟ, ਜਦੋਂ ਦੇਖਿਆ ਗੇਟ ਵਿੱਚ ਖੜਾ ਸੈਦ ਖਾਂ ਜਨਰਲ, ਜੰਗੀ ਵਰਦੀ ਪਹਿਨੀ ਹੋਈ। ਉਹ ਕਹਿੰਦੀ, ਵੀਰ ਮੈਨੂੰ ਖਬਰ ਤਾਂ ਕਰਦਾ ਤੂੰ, ਕਿੰਨੀ ਦੇਰ ਬਾਅਦ ਮੈਨੂੰ ਮਿਲਣ ਵਾਸਤੇ ਆਇਆ, ਮੈਂ ਤੇਰਾ ਸਵਾਗਤ ਕਰਦੀ, ਆਹ ਵਰਦੀ ਪਹਿਨੀ ਹੈ ਜੰਗੀ, ਹੱਥ ਵਿੱਚ ਖੰਡਾ ਫੜਿਆ, ਕਾਰਨ ਕੀ ਹੈ? ਉਹ ਆਂਦਾ, ਭੈਣੇ ਜਿਹਦੀ ਤੂੰ ਪੂਜਾ ਕਰਦੀ ਹੈ, ਜਿਹਨੇ ਤੇਰੇ ਸਿਰ ਦਾ ਤਾਜ ਲੈ ਲਿਆ, ਮੇਰੇ ਭਾਣਜੇ ਲੈ ਲਏ, ਮੈਂ ਉਹਨੂੰ ਫੜਨ ਵਾਸਤੇ ਚੱਲਿਆ। ਜਦੋਂ ਉਹਨੇ ਆਏਂ ਕਿਹਾ ਨਾ, ਮੈਂ ਫੜਨ ਵਾਸਤੇ ਚੱਲਿਆ, ਅੱਖੀਆਂ ਵਿੱਚੋਂ ਆਂਸੂ ਡਿੱਗਣ ਲੱਗ ਗਏ ਭੈਣ ਨਸੀਰਾਂ ਦੇ। ਭੈਣਾਂ ਨੂੰ ਵੀਰ ਬੜੇ ਪਿਆਰੇ ਹੁੰਦੇ। ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਾਸਤੇ। ਭਾਵੇਂ ਸਹੁਰਿਆਂ ਘਰ ਬੈਠੀ ਹੋਵੇ ਭੈਣ, ਉਹ ਵੀ ਆਪਣੇ ਪੇਕੇ ਘਰ ਵਸਦੇ ਹੋਏ ਵੀਰਾਂ ਦੀ ਸੁੱਖ ਮੰਗਦੀ ਹੈ। ਅੱਜ ਸਾਹਮਣੇ ਖੜਾ ਵੀਰ ਸਾਵਾਂ ਸੈਦ ਖਾਨ, ਜਿਹੜਾ ਕਹਿੰਦਾ ਮੈਂ ਤੇਰੇ ਪੀਰ ਮੁਰਸ਼ਦ ਕਲਗੀ ਵਾਲੇ ਗੁਰੂ ਨੂੰ ਫੜਨ ਵਾਸਤੇ ਚੱਲਿਆ। ਜਦੋਂ ਉਹਨੇ ਕਿਹਾ ਨਾ ਮੈਂ ਫੜਨ ਚੱਲਿਆ, ਉਹ ਕਹਿੰਦੀ ਵੀਰ ਦੇਖੀਂ ਕਿਤੇ ਧੋਖਾ ਨਾ ਖਾ ਜੀਂ, ਉਹ ਨਹੀਂ ਫੜਿਆ ਜਾਣਾ। ਤੂੰ ਫੜਨ ਵਾਸਤੇ ਕਹਿੰਦੇ, ਤੇਤੋਂ ਤਾਂ ਉਹਦੇ ਨਾਲ ਲੜਿਆ ਹੀ ਨਹੀਂ ਜਾਣਾ। ਜਦੋਂ ਤੇਰੇ ਸਾਹਮਣੇ ਆ ਗਿਆ, ਤੇਰੇ ਹੱਥ ਨਹੀਂ ਉੱਠਣਗੇ ਉਹਦੇ ਉੱਤੇ, ਤੇਰਾ ਹਥਿਆਰ ਨਹੀਂ ਉੱਠੂਗਾ। ਇਹ ਗੱਲ ਮੇਰੀ ਯਾਦ ਰੱਖੀਂ। ਉਹ ਕਹਿੰਦਾ ਕੋਈ ਗੱਲ ਨਹੀਂ, ਫਿਰ ਘਬਰਾ ਨਾ, ਮੈਂ ਕਿਹੜਾ ਹੋਰ ਕਿਸੇ ਰਸਤੇ ਜਾਣਾ, ਬੇੜੀਆਂ ਪਾ ਕੇ ਮੁਸ਼ਕਾਂ ਦੇ ਕੇ ਬੰਨ੍ਹ ਕੇ ਤੇਰੇ ਕੋਲ ਦੀ ਲੈ ਕੇ ਜਾਊਂਗਾ। ਹੰਕਾਰ ਦਾ ਭਰਿਆ ਹੋਇਆ ਸੈਦ ਖਾਨ ਜਨਰਲ ਭੈਣ ਨੂੰ ਆਵਾਜ਼ ਦਿੰਦਾ। ਅੱਛਾ, ਭੈਣ ਨੂੰ ਆਵਾਜ਼ ਦਿੰਦਾ ਤੇ ਭੈਣ ਜਿਵੇਂ ਮੁੜ ਕੇ ਜਵਾਬ ਦਿੰਦੀ ਆ, ਉਸ ਸਮੇਂ ਦੀ ਬਾਤ ਦਾ ਪਿਆਰ ਨਾਲ ਕਿਉਂ ਸੁਣੋ।
ਖੁਦੀ ਖੁਦਾ ਦਾ ਵੈਰ ਖੁਦੀ ਨੂੰ ਮਾਨਸ ਛੱਡਦਾ ਨੀ, ਬਾਣੀ ਮਾਰੇ ਤੀਰ, ਤੀਰ ਹਿਰਦੇ ਵਿੱਚ ਗੱਡਦਾ ਨੀ। ਬਾਣੀ ਮਾਰੇ ਤੀਰ, ਤੀਰ ਹਿਰਦੇ ਵਿੱਚ ਗੱਡਦਾ ਨੀ।
ਸੀਸ ਕਫਨ ਬੰਨ੍ਹ ਲਿਆਇਆ, ਸੀਸ ਕਫਨ ਬੰਨ੍ਹ ਲਿਆਇਆ, ਮੁਰਦੇ ਦਾ ਬਾਣਾ, ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ।
ਉਹ ਤੇਰੀ ਕੀ ਮਨਿਆਦ ਕਾਲ ਵੀ ਥਰ ਥਰ ਕੰਬਦਾ ਹੈ, ਕਲਗੀਧਰ ਦਾ ਤੀਰ ਨਹੀਂ ਕੁਦਰਤ ਤੋਂ ਥੰਮਦਾ ਹੈ। ਕਲਗੀਧਰ ਦਾ ਤੀਰ ਨਹੀਂ ਕੁਦਰਤ ਤੋਂ ਥੰਮਦਾ ਹੈ।
ਗੁਰਬਾਣੀ ਦਾ ਅਕਸ਼ਰ ਇੱਕ ਇੱਕ ਮੋਤੀ ਦਾ ਦਾਣਾ, ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ।
ਉਹ ਮੰਨ ਭੈਣ ਦਾ ਕਹਿਣਾ, ਮੰਨ ਭੈਣ ਦਾ ਕਹਿਣਾ, ਤੂੰ ਪਿੱਛੋਂ ਪਛਤਾਵੇਂਗਾ। ਨਿਰਬਲ ਹੋ ਕੇ ਵੀਰ ਫੇਰ ਪੈਰੀਂ ਹੱਥ ਲਾਵੇਂਗਾ। ਨਿਰਬਲ ਹੋ ਕੇ ਵੀਰ ਫੇਰ ਪੈਰੀਂ ਹੱਥ ਲਾਵੇਂਗਾ।
ਉਹਦੇ ਮੂਹਰੇ ਖੜਨਾ ਨੀ ਏ ਮੁਗਲਾਂ ਦਾ ਢਾਣਾ, ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ।
ਉਹ ਅੰਬਰ ਡੋਲੇ ਖਾਂਦਾ ਨਾਲੇ ਧਰਤੀ ਹਲਦੀ ਐ, ਦੁਸ਼ਟ ਦਮਨ ਦੀ ਤੇਗ ਜਦੋਂ ਰਣ ਅੰਦਰ ਚੱਲਦੀ ਐ। ਦੁਸ਼ਟ ਦਮਨ ਦੀ ਤੇਗ ਜਦੋਂ ਰਣ ਅੰਦਰ ਚੱਲਦੀ ਐ।
ਕਾਤੋਂ ਵੰਸ਼ ਖਪਾਉਣਾ, ਕਾਤੋਂ ਵੰਸ਼ ਖਪਾਉਣਾ, ਕੀ ਸਿਰ ਵਰਤ ਗਿਆ ਭਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ।
ਉਹ ਚਾਰ ਪਾਣ ਜੇ ਤੇਰੇ, ਚਾਰ ਪਾਣ ਜੇ ਤੇਰੇ ਮੇਰੇ ਨੈਣਾਂ ਦੇ ਤਾਰੇ, 500 ਨਾਲ ਮਰੀਦ ਦੇਖ ਲੈ ਸਤਿਗੁਰ ਤੋਂ ਵਾਰੇ। 500 ਨਾਲ ਮਰੀਦ ਦੇਖ ਲੈ ਸਤਿਗੁਰ ਤੋਂ ਵਾਰੇ।
ਆਪ ਨਬੀ ਜਗ ਆਇਆ, ਭੁੱਲ ਗਈ ਪੀਣਾ ਤੇ ਖਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ।
ਉਹ ਨਾ ਹਿੰਦੂ ਨਾ ਮੁਸਲਿਮ ਉੱਥੇ ਦੀਨ ਨਹੀਂ ਕੋਈ, ਇੱਕ ਅੱਲਾ ਦਾ ਨੂਰ ਮਿਲੂ ਨਾ ਦਰਗਾਹ ਵਿੱਚ ਢੋਈ। ਇੱਕ ਅੱਲਾ ਦਾ ਨੂਰ ਮਿਲੂ ਨਾ ਦਰਗਾਹ ਵਿੱਚ ਢੋਈ।
ਚੌਵਰਨਾਂ ਦਾ ਸਾਂਝਾ, ਚੌਵਰਨਾਂ ਦਾ ਸਾਂਝਾ, ਨਾ ਕੋਈ ਰਾਜਾ ਤੇ ਰਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ।
ਉਹ ਦੁਸ਼ਟ ਦਮਨ ਹੈ ਨਾਮ, ਦੁਸ਼ਟ ਦਮਨ ਹੈ ਨਾਮ, ਪਾਰ ਭੂਮੀ ਦਾ ਹਰਨਾ ਹੈ। ਜਾ ਮੁੜ ਜਾ ਕਰ ਵਾਪਸ ਜੇ ਭਵ ਸਾਗਰ ਤਰਨਾ ਹੈ। ਜਾ ਮੁੜ ਜਾ ਕਰ ਵਾਪਸ ਜੇ ਭਵ ਸਾਗਰ ਤਰਨਾ ਹੈ।
ਫੇਰ ਬਖਤ ਨਹੀਂ ਥਿਆਉਣਾ, ਫੇਰ ਬਖਤ ਨਹੀਂ ਥਿਆਉਣਾ, ਬਣ ਜਾ ਵੀਰ ਅਜੇ ਸਿਆਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ।
ਉਹ ਜੋਰਾ ਸਿੰਘ ਮੁਸਾਫਰ ਲਿਖਦਾ ਹਾਲ ਨਸੀਰਾਂ ਦਾ, ਕਥਨ ਕਥਿਆ ਨਹੀਂ ਜਾਂਦਾ ਉਹ ਪੀਰਾਂ ਦੇ ਪੀਰਾਂ ਦਾ। ਕਥਨ ਕਥਿਆ ਨਹੀਂ ਜਾਂਦਾ ਉਹ ਪੀਰਾਂ ਦੇ ਪੀਰਾਂ ਦਾ।
ਜਿਉਂਦੇ ਜੀ ਫੜ ਚਰਨ, ਜਿਉਂਦੇ ਜੀ ਫੜ ਚਰਨ, ਫੇਰ ਲੜ ਫੜਿਆ ਨਹੀਂ ਜਾਣਾ। ਕਲਗੀਧਰ ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ।
ਕਲ
ਕਲਗੀਧਰ।
ਦੇ ਨਾਲ ਸੈਦ ਖਾਂ ਲੜਿਆ ਨਹੀਂ ਜਾਣਾ।
ਸਾਰੀ ਗੁਰ ਸੰਗਤ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।